So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ। ਤਾਂ ਦੋਸਤੋ, ਫਾਈਨਲੀ ਆਪਾਂ ਰੈਡੀ ਹੋ ਚੁੱਕੇ ਹਾਂ। ਤੁਸੀਂ ਪਿਛਲੇ ਵਲੋਗ 'ਚ ਦੇਖਿਆ ਹੋਣਾ, ਸਾਰੇ ਜਣੇ ਐਵੇਂ ਫਿਰਦੇ ਸੀ, ਇਹ ਤਾਂ ਹਲੇ ਵੀ ਐਵੇਂ ਫਿਰਦੇ ਰਹਿੰਦੇ ਨੇ। ਤਾਂ ਗਾਇਸ, ਮੈਂ ਤਾਂ ਸੋਹਣਾ ਜਿਹਾ ਬਣ ਗਿਆ ਵਾਂ।
ਗਾਇਸ, ਇਹਨਾਂ ਨੇ ਐਵੇਂ ਹੀ ਜਾਣਾ।
ਐਵੇਂ ਹੀ ਜਾਣਾ।
ਤੂੰ ਆ ਕੀ ਲਾਈ ਜਾਨੀ ਹੈ?
ਪਹਿਲਾਂ ਜੇਬਾਂ ਚੈੱਕ ਕਰਾ, ਜੇਬਾਂ ਚੈੱਕ ਕਰਾ, ਲਿਫਾਫੇ ਤਾਂ ਨਹੀਂ ਪਏ?
ਨਹੀਂ, ਮੈਂ ਜੇਬਾਂ 'ਚ ਹੀ ਪਾ ਲਿਆ।
ਅੱਛਾ ਦੋਸਤੋ, ਮੇਰਾ ਦੋਸਤ ਆਇਆ, ਇਹ ਮੇਰਾ ਦੋਸਤ ਆ। ਇਹ ਨਵਾਂ ਦੋਸਤ ਨਹੀਂ ਆ ਦੋਸਤੋ, ਪੁਰਾਣਾ ਦੋਸਤ ਆ, ਪਰ ਬਲੌਗ ਚ ਆਇਆ ਪਹਿਲੀ ਵਾਰੀ।
ਪਹਿਲੀ ਵਾਰ ਆਇਆ?
ਹਾਂ, ਇਹ ਪਹਿਲੀ ਵਾਰੀ ਆਇਆ।
ਹਮ।
ਇਹ ਘੱਟ ਬੋਲਦਾ ਵਿਚਾਰਾ। ਸਾਈਡ ਹੋ,
ਲੱਗਦਾ ਹੀ ਆ, ਤਾਂ ਹੀ ਤਾਂ ਤੂੰ ਫਾਇਦਾ ਚੱਕਦਾ।
ਇਹ ਸਾਊ ਹੁੰਦਾ ਇਹ ਸਾਊ ਹੁੰਦਾ।
ਸਾਈਡ ਹੋ। ਤੇ ਦੋਸਤੋ, ਇੱਧਰ ਦੇਖੋ, ਆ ਵੀ ਮੇਰੀ ਲੁੱਕ ਦਿਖਾਓ।
ਆ ਤੇਰੀ ਲੁੱਕ ਬੜੀ ਇੱਥੇ ਗਾਂ ਹੈਗੀ ਆ ਨਾ ਬਹੁਤ।
ਗਾਇਸ ਦੇਖੋ,
ਕੀ ਦੇਖੋ, ਖੜ ਗਿਆ ਜਾ ਕੇ ਉਹ ਖੂੰਜੇ ਲਾ ਕੇ।
ਮੰਤਰੀ ਦੇ ਵਿਆਹ ਤੇ ਨੀ ਜਾਣਾ ਹੈਗਾ ਤੂੰ।
ਦੀਂਦਾ ਹੀ ਨਹੀਂਗਾ।
ਇੰਨਾ ਵੀ ਕਾਲੂ ਨਹੀਂ ਗਾ।
ਨਹੀਂ, ਮਤਲਬ ਪੂਰਾ ਹੀ ਨਹੀਂ ਆ ਰਿਹਾ। ਵਾਈਡ ਐਂਗਲ ਤਾਂ ਲਾ। ਓਏ ਆ ਜਾ, ਵਾਈਡ ਐਂਗਲ ਲਾਤਾ।
ਉਹ ਵਾਈਡ ਐਂਗਲ ਲਾਣਾ ਫਿਰ। ਦੋਸਤੋ ਦੇਖੋ,
ਹਾਂ, ਕੀ ਦੇਖੋ?
ਗਾਇਸ ਮੈंने ਜੁੱਤੀ ਡਾਲੀ ਹੈ,
ਆ ਸੀ ਜਿਹੜੇ ਜਿਹੜਾ ਇਹ ਕੱਲ ਵਾਲੀ ਵੀਡੀਓ 'ਚ ਕੱਪੜੇ ਨਹੀਂ ਦਿਖਾ ਰਿਹਾ ਸੀ ਨਾ, ਆਹ ਵਾਲੇ ਸੀਗੇ। ਦਿਖਾਈ ਇੱਧਰ ਨੂੰ ਮੂੰਹ ਕਰਕੇ। ਹਾਂ, ਇਹ ਕੀ ਹੋ ਰਿਹਾ ਵਾ?
ਪੋਜ ਮਾਰਿਆ ਮੈਂ।
ਪੋਜ ਮਾਰਿਆ।
ਪਹਿਲਾਂ ਮੈਂ ਇਦਾਂ ਦੇ ਕੱਪੜੇ ਪਾਣੇ ਸੀਗੇ, ਇਦਾਂ ਦੇ ਕੱਪੜੇ ਪਾਣੇ ਸੇਮ ਟੂ ਸੇਮ।
ਥੱਲੇ ਕਰ ਲਾ ਹੱਥ। ਇਦਾਂ ਦੇ ਉਹਦੇ ਕੀ ਪਾਇਆ? ਖੜਾ ਹੋਈ।
ਤੂੰ ਖੜਾ ਹੋਏ।
ਕੀ ਪਾਇਆ? ਅੱਛਾ, ਬੈਲ ਬਾਟਮ।
ਨਹੀਂ ਪਹਿਲੇ ਹੁਣ ਮੈਂ ਮੈਂ ਡਾਰਕ ਬਲੂ ਪਾਣੀ ਸੀਗੀ ਤੇ ਫਿਰ ਨਾਲ ਆਹੀ ਆਹੀ ਸ਼ਰਟ ਪਾਣੀ ਸੀਗੀ ਜਿਹੜੀ ਇਹਨੇ ਪਾਈ ਹੈ।
ਅੱਛਾ, ਆ ਵੀ ਵਧੀਆ ਲੱਗਦੀ ਹੈ ਫਾਰਮਲ।
ਤੇ
ਆ ਮੇਰਾ ਸੂਟ ਅਜੇ ਇੱਥੇ ਵਿਚਾਰਾ ਸ਼ਰਾਫ ਦੇਈ ਜਾਂਦਾ ਹੈ, ਕਹਿੰਦਾ ਪਾ ਲਓ ਮੈਨੂੰ ਵੀ।
ਗਾਇਸ, ਮੰਮੀ ਨੇ ਮੇਰੇ ਨਾਲ ਧੋਖਾ ਕੀਤਾ।
ਤੂੰ ਮੰਮੀ ਨਾਲ ਥੋੜੇ ਧੋਖੇ ਕਰਦਾ।
ਤੁਸੀਂ ਮੈਨੂੰ ਧੋਖਾ ਦਿੱਤਾ ਸੀ, ਮੈਂ ਵਾਈਨ ਸੂਟ ਪਾਉਂਗੀ।
ਆ ਵਾਈਨ ਹੀ ਆ, ਦੇਖ ਤਾਂ ਵਿੱਚ ਡਾਰਕ ਵਾਈਨ ਕਲਰ ਆਹ।
ਐਵੇਂ
ਨਾ
ਇਹ ਧੋਖਾ ਦਿੱਤਾ ਸੀ ਕਿ ਮੈਨੂੰ ਲੱਗਿਆ ਵੀ ਵਾਈਨ ਸੂਟ ਪਾਉਂਗੇ।
ਤੇ ਆ ਵਾਈਨ ਹੀ ਆ ਮਾਮਾ।
ਲਵੈਂਡਰ ਆਹੋ,
ਆਏ ਹਾਏ, ਆ ਦੇ ਆ ਦੇ ਆ ਵਿੱਚ ਆ ਡਾਰਕ ਕਲਰ ਆ ਵਾਈਨ।
ਉਹ ਕਿਹੜਾ ਇੰਨਾ ਸ਼ੇਡ ਹੁੰਦਾ, ਉਹ ਕਿਹੜਾ ਸ਼ੇਡ ਹੁੰਦਾ ਇੰਨਾ?
ਆ ਦੇਖ ਲੈ, ਲੈ ਤੂੰ ਚੁੰਨੀ ਲੈ ਕੇ ਦੇਖ ਲੈ, ਤੇਰੇ ਸੂਟ ਨਾਲ ਮੈਚ ਹੁੰਦੀ ਕਿ ਨਹੀਂ।
ਓਏ ਐਡਾ ਸੋਹਣਾ ਲੱਗਦਾ ਮੈਂ।
ਚੁੰਨੀ ਦੇਖੋ ਕਿਵੇਂ ਚੱਕ ਕੇ ਮਾਰੀ ਉਹਨੇ।
ਚੁੰਨੀ ਕਾ ਮੇਰੀ ਚੁੰਨੀ ਕਿਹਨੂੰ ਪੁੱਛ ਕੇ ਚੱਕ ਕੇ ਮਾਰੀ ਆ ਕੁੱਤਿਆ?
ਐ ਪੁੱਛ ਐ ਕਰਕੇ ਮਾਰੂ
ਨਾ
ਉਹ ਚੱਕ।
ਚੁੰਨੀ ਕਿਹਨੂੰ ਸੁੱਟੀ ਪੁੱਛ ਕੇ ਸੁੱਟੀ?
ਗਾਇਸ, ਪੱਟ ਸੈਟ ਸ਼ਰਟ ਵਜਾ
ਆ ਦੇਖ ਲੈ, ਆ ਦੇਖ, ਤੇਰੀ ਪੱਗ ਨਾਲ ਮੈਚ ਹੁੰਦਾ ਆ ਦੇ, ਤੇਰੇ ਤੇਰੀ ਸ਼ਰਟ ਨਾਲ ਮੈਚ ਹੁੰਦਾ ਕਲਰ।
ਐਵੇਂ ਹੁੰਦਾ ਇਹ ਸ਼ਰਟ।
ਇਧਰਲੇ ਪਾਸੇ ਹੋਊਗਾ, ਇਧਰਲੇ ਪਾਸੇ ਇੱਥੇ ਕਹਾ ਕਲਰ ਆ ਦੇ ਆ ਦੇ।
ਹਾਂ ਹਾਂ, ਠੀਕ ਆ ਠੀਕ ਆ।
ਫਿਰ ਮੈਂ ਹੀ ਕਹਿੰਦੀ ਸੀ ਸਕੂਲ ਵਾਲੀ ਪੈਂਟ ਦੱਸ ਹੀ ਦਿੱਤਾ ਹੈ, ਮੈਂ ਨਹੀਂ ਟਲਿਆ।
ਗਾਇਸ, ਆ ਦੇਖੋ ਸਕੂਲ ਵਾਲੀ ਪੈਂਟ,
ਸਕੂਲ ਵਾਲੀ ਪੈਂਟ ਨਾਲ ਦੇ ਲੈ ਕਿੰਨੀ ਟੌਰ ਆ। ਤੁਸੀਂ ਇਹ ਦੇਖ ਲਓ ਵੀ ਇਹਦੇ ਸਕੂਲੇ ਨਿੱਤ ਟੌਰ ਹੁੰਦੀ ਹੋਣੀ ਆ।
ਸ਼ਰਟ ਪਾ ਲਾ, ਸਕੂਲ ਵਾਲੀ ਫਾਟੀ ਹੋਈ।
ਇੱਥੋਂ ਵੀ ਤੁਸੀਂ ਗਲਤ ਨਹੀਂ।
ਸਾਰੇ ਤੇਰੇ ਲਈ ਦੇਖਣਗੇ ਮਨਿੰਦਰ। ਵਰਦੀ ਪਾ ਕੇ ਇੱਕ ਵਾਰੀ ਵਿਆਹ ਦੇਖ ਕੇ ਦੇਖੀ। ਉਹ ਇਹ ਸਮਾਂ ਪਤਾ ਕਿਹੜਾ ਸੀਗਾ, ਜਿਨ੍ਹਾਂ ਨੇ ਦੌਰ ਕੱਟਿਆ ਵਾ ਸਾਡੇ ਤੋਂ ਵੀ ਪਹਿਲਾਂ ਦਾ, ਮੰਨ ਲਓ ਨੱਬੇ ਤੋਂ ਵੀ ਪਹਿਲਾਂ ਵਾਲੇ ਜਿਹੜੇ ਸੀਗੇ।
ਲਓ ਯਾਰ, ਉਹ ਵਰਦੀਆਂ ਵੀ ਹੁੰਦੀਆਂ ਸੀ।
ਉਹ ਵਰਦੀਆਂ ਹੁੰਦੀਆਂ ਨਹੀਂ, ਮਤਲਬ ਵਰਦੀਆਂ ਪਾ ਕੇ ਜਵਾਕ ਸਕੂਲ ਉਹ ਉੱਥੇ ਚਲੇ ਜਾਂਦੇ ਸੀ ਵਿਆਹ ਤੇ। ਤੂੰ ਅੱਜ ਦੇ ਟਾਈਮ 'ਚ ਇੱਕ ਵਾਰੀ ਜਾ ਕੇ ਦੇਖ, ਵਰਦੀ ਪਾ ਕੇ ਵਿਆਹ ਤੇ ਜਾਈ, ਉਹ ਲੋਕਾਂ ਨੇ ਟ੍ਰੈਂਡ ਬਣਾ ਲੈਣਾ, ਓਏ ਉਹ ਡੱਬੀਆਂ ਵਾਲੀ ਸ਼ਰਟ ਕਿੰਨੀ ਸੋਹਣੀ ਲੱਗਦੀ ਸੀ।
ਮੈਂ ਤੁਹਾਡੇ ਘਰੇ ਕਿੱਥੇ ਆ? ਤਾਂ ਦੋਸਤੋ, ਫਾਈਨਲੀ ਹੁਣ ਆਪਾਂ ਚੱਲੇ ਆ। ਮੰਮੀ ਹੁਣ ਤਿਆਰ ਹੋਣਾ ਸ਼ੁਰੂ ਹੋ ਚੁੱਕੇ ਨੇ, ਲੇਪਾ ਪੋਚੀ ਸਟਾਰਟ ਹੋ ਚੁੱਕੀ ਆ।
ਮੈਂ ਤਾਂ ਹੋ ਗਿਆ।
ਤਾਂ ਗਾਇਸ, ਹੁਣ ਮੰਮੀ ਹੁਣ ਬਾਅਦ ਚੋਂ ਆਣੀ ਆ, ਆਪਾਂ ਚੱਲਦੇ ਆਂ, ਚਲੀਏ, ਚਲੋ। ਦੋਸਤੋ, ਹੁਣ ਕਾਲੂ ਆਇਆ ਸਾਡਾ, ਦੇਖੋ ਆਇਆ, ਦੇਖੋ ਕਹਿੰਦਾ ਸੋਹਣਾ ਹੀ ਬੜਾ ਲੱਗੀ ਜਾਂਦਾ। ਇਹ
ਲਾ ਦੋ ਨਜ਼ਰ, ਇਹ ਨਹੀਂ ਕਿ ਉੱਥੇ ਆ ਕੇ ਮੈਨੂੰ ਕੋਈ ਦੇਖ ਲੇ, ਤੁਸੀਂ ਦੇਖ ਲਓ ਪਹਿਲਾਂ।
ਇਹ ਮੇਰੇ ਨਾਲ ਦਾ ਫੋ ਇਹ ਗਾਇਸ ਅਸੀਂ ਅਸੀਂ
ਮੈਂ ਵੀ ਬੜਾ ਵੱਡਾ ਫਾਇ ਹੋਇਆ ਵਾ।
ਨਹੀਂ ਨਹੀਂ, ਉਹਨਾਂ ਨੇ ਬਾਅਦ ਚ ਦੇਖਣਾ ਵਾ, ਪਹਿਲਾਂ ਤਾਂ ਉੱਥੇ ਵਾਲੇ ਦੇਖਣਗੇ ਵਲੌਗ ਤਾਂ ਅਗਲੇ ਦਿਨ ਆਉਣਾ।
ਫੋਰਮਲ ਕੱਪੜੇ ਪਾਏ ਆ। ਹਾਂ ਓਏ, ਆਪਾਂ ਗਾਇਸ ਦੀ ਵਿਚਾਰੇ ਦੀ ਬੈਲਟ ਟੁੱਟ ਗਈ।
ਆਹੋ।
ਗਾਇਸ, ਮੈਂ ਵੀ ਤਿਆਰ ਹੋ ਗਈ ਆ, ਦੇਖੋ ਤਾਂ ਥੋੜਾ ਜਿਹਾ।
ਰਹਿਣ ਦਾ ਨਾ ਦੇਖੋ, ਨਾ ਦੇਖੋ।
ਗਾਇਸ, ਮੈਂ ਵੀ ਤਿਆਰ ਹੋ ਗਿਆ।
ਆਹ ਦੇਖਾ, ਕਾਲੂ ਜਿਹਾ ਮੂਹਰੇ ਹੀ ਜਾਂਦਾ ਵਾ।
ਬਾਲ ਯਾਰ ਖਰਾਬ ਕਰਤੇ ਸੀ ਅਗਲੇ ਦੇ।
ਯਾਰ
ਇਹ ਗਾਇਸ ਪਤਾ ਕਿਉਂ ਆਇਆ? ਕਹਿੰਦਾ ਮੈਨੂੰ ਵੀ ਗੋਰਾ ਕਰ ਦੋ, ਲਿਆ ਕਰਾ ਉਰੇ।
ਆਇਆ ਉਹਦੇ ਵਾਸਤੇ ਨਹੀਂ, ਮੈਂ ਡਰਾਇਰ ਮੰਨਣਾ ਹੈ, ਡਰਾਇਰ ਦੇ
ਲਿਆ
ਆ
ਬਾਹਰ ਪਈ ਆ।
ਪੇਂਟਿੰਗ ਪੇਂਟਿੰਗ ਗੋਰਾ ਵੀ ਕਰ ਦੇਣਾ ਸੀ।
ਪਹਿਲਾਂ ਡਰਿਆ ਰਿਹਾ।
ਉਹ ਤਾਂ ਹੋ ਜਾਣਾ, ਮੈਂ ਥੋੜੀ ਦੇਰ ਚ।
ਉਹ ਤਾਂ ਹੋ ਜਾਣਾ ਥੋੜੀ ਦੇਰ ਚ, ਜੇ ਮੈਂ ਫੂਕ ਮਾਰਨੀ ਸੀ।
ਧੁੱਪੇ ਜਾ ਕੇ, ਧੁੱਪੇ ਜਾ ਕੇ, ਧੁੱਪੇ ਜਾ ਕੇ ਹੋ ਜਾਣਾ।
ਮੰਮਾ।
ਤਾਂ ਦੋਸਤੋ, ਦੇਖੋ ਇੱਥੇ ਵੀ ਤਿਆਰ ਹੋ ਗਏ, ਵੀ ਰੁਕ ਗਈ, ਪਤਾ ਨਹੀਂ ਕੀ ਕਰਦੀ ਪਈ ਆ
ਯਾਰ ਕਰ ਦੋ ਮੇਰੇ।
ਜਾਏ
ਮੋਨੀ, ਪਤਾ ਨਹੀਂ ਦੇਖੋ ਹੱਥ ਤੇ ਕਲਾਕਾਰੀ ਕਰ ਰਹੀ ਆ।
ਮੈਂ ਕਰ ਦੇਣਾ ਸਟ੍ਰੇਟ ਲਾਈਨ।
ਤਾਂ ਚਲੋ ਦੋਸਤੋ, ਟ੍ਰੇਨ ਚੱਲ ਪਈ, ਇੱਕ ਮਿੰਟ ਰੁਕ ਕੇ ਮਿਲਦੇ ਆ।
ਆ ਦੇਈ ਨਾ।
ਗਾਇਸ, ਆਪਾਂ ਤਿਆਰ ਹੋ ਰਹੇ, ਮੇਰੇ ਪੈ ਗਈਆਂ ਨੇ ਕਰਲੀਸ।
ਮੇਰੇ ਪੈਰੀਆਂ ਦੇ ਜੁੱਤੀਆਂ
ਜੁੱਤੀਆਂ ਨਹੀਂ ਗਾਇਸ, ਕਰਲੀਸ ਪੈਣੀਆਂ ਨੇ, ਕਰਲੀਸ, ਕਰਲੀਆਂ ਕਰਲੀਆਂ।
ਕਰ ਲਈਆਂ, ਇੰਨੀਆਂ ਕਰ ਲਈਆਂ ਫਿਰਦੀਆਂ, ਉੱਤੋਂ ਲਾ ਕੇ ਪਾ ਲੈਣੀਆਂ ਸੀ, ਸਿਰ 'ਚ ਬਹਾ ਲੈਣੀਆਂ ਸੀ।
ਨਹੀਂ ਨਹੀਂ।
ਮੈਨੂੰ ਐਵੇਂ ਤੰਗ ਕੀਤਾ ਹੋਇਆ ਵਾ।
ਗਾਇਸ, ਸੋਹਣੀਆਂ ਪਈਆਂ ਨੇ, ਦੱਸੋ।
ਗਾਇਸ, ਮੈਂ ਵੀ ਅੱਧੀ ਕੁ ਰੈਡੀ ਹੋ ਗਈ ਆ।
ਹਾਏ, ਮੈਂ ਚਮਟਾ ਦਾ ਪੱਤਾ ਲਾ ਦਿਆ ਉਧਰ ਦੇ ਚੱਕਰ ਚ।
ਨਹੀਂ ਲਾਉਂਦੀ ਗੀ ਤੇਰੇ ਭੈਣੇ ਅੱਡੀ। ਤੂੰ ਤਾਂ ਰੀਤ ਜੇ ਆਪਦਾ ਵਿਆਹ ਹੋਇਆ ਨਾ, ਬਹੁਤ ਟਾਈਮ ਲਾਏਂਗੀ ਸੱਚੀ। ਲੈ ਇਹ ਤਾਂ ਬਹੁਤ ਟਾਈਮ, ਇਹ ਸਾਰਿਆਂ ਤੋਂ ਪਹਿਲਾਂ ਦੀ ਤਿਆਰ ਹੋਣ ਲੱਗੀ ਹੋਈ ਹੈ।
ਮੈਂ ਸਵੇਰੇ ਮੈਂ ਸਵੇਰੇ ਤਿੰਨ ਵਜੇ ਚੱਲ ਜਾਣਾ ਮੈਂ ਤਾਂ ਪਾਰਲਰ ਤੇ।
ਆ ਲਾਈਟ ਪਿੱਛੋਂ ਪੈ ਰਹੀ ਆ, ਫੇਸ ਕਾਲਾ ਤਾਂ ਨਹੀਂ ਆ ਰਿਹਾ?
ਨਹੀਂ।
ਉਧਰ ਮੈਂ ਸਵੇਰੇ ਤਿੰਨ ਵਜੇ, ਜਿੱਦਾਂ ਮੇਰਾ ਵਿਆਹ ਹੋਇਆ
ਗੋਰਾ ਆ ਰਿਹਾ, ਗੋਰਾ।
ਗੋਰਾ ਆ ਰਿਹਾ?
ਨਾ, ਜਿੱਦਾਂ ਮੇਰਾ ਵਿਆਹ ਹੋਇਆ ਨਾ, ਮੈਂ ਤਾਂ ਤਿੰਨ ਵਜੇ ਹੈ ਮੰਮੀ, ਮੈਂ ਕਿਹਾ ਜਦੋਂ ਮੇਰਾ ਵਿਆਹ ਹੋਇਆ ਨਾ, ਮੈਂ ਤਾਂ ਤਿੰਨ ਵਜੇ ਜਾ ਕੇ ਪਾਰਲਰ ਤੇ ਬਹਿ ਜਾਣਾ।
ਗੋਰਾ ਤਾਂ ਆਪੇ ਹੀ ਆਊਗਾ, ਕਿੰਨਾ ਮੇਕਅਪ ਲਾਇਆ ਹੋਇਆ ਵਾ। ਉਹ ਤਾਂ ਪਾਉਣਾ ਹੀ ਪੈਣਾ ਤੈਨੂੰ ਤਾਂ, ਰਾਤ ਨੂੰ ਭਾਇਆ ਆਉਣਾ ਸੀ ਜਾਗੋ ਕੱਢ ਕੇ ਤੈਨੂੰ ਪਾਰਲਰ ਦੇ ਭਾਇਆ ਆਉਣਾ।
ਆ
ਪਹਿਲਾਂ ਕੁੜੀਆਂ ਇੰਨਾ ਸੰਗਦੀਆਂ ਹੁੰਦੀਆਂ ਰੀਤ ਵਿਆਹ ਬਹੁਤ ਹੋਣਾ, ਪਤਾ ਨੀ ਤੁਸੀਂ ਕਾਹਤੋਂ ਨਹੀਂ ਸੰਗਦੀਆਂ?
ਹੂੰ।
ਤੁਹਾਨੂੰ ਸੰਗ ਨਹੀਂ ਆਉਂਦੀ ਕੀ
ਕਾਹਦੀ ਸੰਗ? ਵਿਆਹ ਤਾਂ ਇੱਕ ਨਾ ਇੱਕ ਦਿਨ ਸਾਰਾ ਦਿਨ ਹੀ ਹੋਣਾ ਵਾ।
ਵੀ ਵਿਆਹ?
ਆਹੋ।
ਅੱਛਾ
ਮੇਰੀ ਮਾਸੀ ਦੀ ਕੁੜੀ ਆ, ਖਿੱਝ ਜਾਂਦੀ ਆ।
ਹੈ
ਹੂੰ।
ਕਰ ਲੈ।
ਰੀਤ ਸਪਰੇਅ ਹੈ ਨਹੀਂ, ਸਪਰੇਅ ਤਾਂ ਕਾਕੇ ਚਾਚੂ ਨੇ ਸਾਰੀ ਕਰਤੀ ਖਰਾਬ।
ਹੂੰ।
ਉਹ ਤਾਂ ਰੋਜ਼ ਹੀ ਲਾ ਕੇ ਬਹਿ ਜਾਂਦਾ ਸੀਗਾ, ਪਤਾ ਨਹੀਂ ਸਪਰੇਅ ਨਾਲ ਕੀ ਕਰਦਾ ਸੀ।
ਦੀਦੀ ਕੋਲ ਕਿੱਡੀ ਭੈੜ
ਸਹਿਣੀ ਆ ਨਾ।
ਆਹ ਕਿੱਡੀ ਸੋਹਣੀ ਪਈ ਓਏ।
ਆਹੋ।
ਆਹ ਨੀ ਸੱਚ ਸੋਹਣੀ ਪਈ ਆ।
ਹੁਣ ਮੈਂ ਵੀ ਘਰੇ ਰਹੂੰਗੀ ਨਾ, ਹੁਣ ਏਦਾਂ ਹੀ ਕਰੂੰ ਮੈਂ ਵੀ ਆਪਣੇ ਵਾਲਾਂ 'ਚ ਕੁਛ ਨਾ ਕੁਛ।
ਇਹ ਥੋੜੇ ਜਿਹੇ ਵਾਲਾਂ ਤੇ ਪਾਈ ਹੈ ਹੈ। ਹੁਣ ਇਹ ਇਹ ਮੋਨੀ ਨੇ ਜਾ ਕੇ ਹੁਣ ਇਹੀ ਕੁਛ ਕਰਨੇ, ਬਸ ਪੰਗੇ ਹੀ ਲਿਆ ਕਰਨੇ ਹਨਾ।
ਬਸ ਕੋਈ ਨਹੀਂ, ਮੈਂ ਤਾਂ ਵਿਹਲੀ ਹੁੰਦੀ, ਮੈਨੂੰ ਲੈ ਜਾ ਕਰ।
ਗਾਇਜ਼, ਮੈਨੂੰ ਮੋਹਿਨੀ ਕਹਿੰਦੀ ਆ ਕਿ ਤੁਸੀਂ ਪਾਰਲਰ ਦਾ ਕੰਮ ਕੀਤਾ। ਮੈਂ ਕੋਈ ਪਾਰਲਰ ਦਾ ਕੰਮ ਨਹੀਂ ਕੀਤਾ, ਨਾ ਹੀ ਮੈਂ ਸਿੱਖਿਆ, ਬਸ ਮੈਨੂੰ ਆਈ ਆਉਂਦਾ ਵਾ।
ਘਰੇ ਆਪ ਹੀ। ਮੇਰੀ ਮੰਮਾ ਵੀ ਕਹਿੰਦੇ ਸਿੱਖ ਲੈ, ਫਿਰ ਪਾਰਲਰ ਖੋਲ ਦੂੰ ਮੈਂ।
ਹਾਂ,
ਮੋਹਿਨੀ ਸਿੱਖ ਲੈ ਯਾਰ, ਨਾਲੇ ਮੈਨੂੰ ਸਿਖਾ ਦੇ, ਦੋਨੇ ਪਾਰਲਰ ਖੋਲਾਂਗੇ।
ਅੱਧਾ ਅੱਧਾ
ਅੱਧਾ ਅੱਧਾ।
ਅੱਧਾ ਤੇਰਾ, ਅੱਧਾ ਮੇਰਾ।
ਦੋਨਾਂ ਨੇ ਸਾਰੀ ਦਿਹਾੜੀ ਆਪਦਾ ਹੀ ਮੇਕਅਪ ਨਹੀਂ ਲੋਟ ਆਇਆ ਕਰਨਾ ਤੁਹਾਡਾ। ਅਗਲਾ ਕਲਾਇੰਟ ਬੈਠਾ ਰਿਹਾ ਕਰੋ, ਉਹਨਾਂ ਨੇ ਕਹਿਣਾ ਖੜ ਜਾ, ਪਹਿਲਾਂ ਸਾਨੂੰ ਆਪ ਦੇ ਪਾ ਲੈਣ ਦੇ, ਕਰ ਲੈਣਾ ਖੜ ਜਾ,
ਸਾਨੂੰ ਤਿਆਰ ਹੋ ਜਾਂਦੋ, ਸਾਨੂੰ ਕਰਦੇ ਬਾਅਦ ਚੋਂ।
ਪਹਿਲਾਂ ਸਾਨੂੰ ਤਿਆਰ ਹੋ ਲੈਣ ਦੋ।
ਚਲੋ ਗਾਇਸ, ਹੁਣ ਆਪਾਂ ਕਰ ਲਈਏ ਕਿਰਲੀਆਂ, ਪਾ ਲਈਏ ਕਿਰਲੀਆਂ, ਫਿਰ ਤੁਹਾਨੂੰ ਬਾਅਦ ਚ ਮਿਲਦੇ ਆ।
ਸੋ ਗਾਇਜ਼, ਫਾਈਨਲੀ ਆਪਾਂ ਰੈਡੀ ਹੋ ਚੁੱਕੇ ਆ। ਸਾਡੀ ਕੁੜੀ ਦੇਖ ਲਓ ਇੱਧਰ, ਕਿਉਂ ਲੈ ਲੈ ਲੈ, ਟੌਰਾਂ ਹੀ ਨਹੀਂ ਮਾਨ ਕੁੜੀ ਦੀਆਂ, ਟੌਰਾਂ ਕੱਢਦੀ ਰਹਿਨੀ ਐ, ਸੱਜਦੀ ਰਹਿਨੀ ਐ।
ਸੋਹਣਾ ਲੱਗ ਰਿਹਾ। ਓ ਵਾਚ ਰਹੀ
ਓਏ ਹੋਏ, ਗਾਣਾ ਗਾਉਣ ਤੇ ਇਹਨੂੰ ਕੁਛ ਚੇਤੇ ਆ ਗਿਆ, ਚੇਤੇ ਆ ਗਿਆ ਗਾਇਜ਼। ਕੀ ਚੇਤੇ ਆ ਗਿਆ ਹੁਣ? ਆ ਤੇਰੇ ਵਾਲ ਵਿੱਚ ਨੂੰ ਵੜ ਗਏ। ਆਏ ਹਾਏ, ਚਾਬੀ ਡੱਗ ਚੱਲੀ ਸੀ।
ਕੱਢ ਲਾ।
ਹਾਂ, ਸਹੀ ਕਰ।
ਆ ਚੱਤੇ ਆ ਗਿਆ।
ਅੱਛਾ, ਵਾਚ ਰਹਿ ਗਈ ਸੀ, ਮੈਂ ਤਾਂ ਲਾ ਲਿਆ।
ਟਾਈਮ ਦੇਖਣਾ ਨਹੀਂ ਆਉਂਦਾ ਗਾਇਸ ਸਾਨੂੰ।
ਦੇਖਿਆ ਗਾਇਸ,
ਗਾਇਸ, ਟਾਈਮ ਸਾਨੂੰ ਦੇਖਣਾ ਨਹੀਂ ਆਉਂਦਾ।
ਆ ਦੇਖ ਮਹਿੰਦੀ ਮੇਰੀ, ਲੈ ਇਹ ਨਿਕਲਾ ਲਈ ਮੈਂ। ਲੈ ਮੈਂ ਲਾਵਾਂ ਤੇਰੇ, ਲੈ ਫੜਾ ਲਾਵਾਂ।
ਮੈਂ ਬਾਅਦ ਚ ਲਾਉਂਗਾ। ਹਾਏ, ਕਿੱਡਾ ਟਾਈਟ ਲਾਤਾ।
ਇਹ ਮੈਂ ਟਾਈਟ ਇਹ ਪੁੱਠੇ ਹੱਥ ਤੇ ਲਾਈ ਜਾਨੀ ਐ ਤੂੰ।
ਮੈਂ ਇੱਧਰ ਹੱਥ ਲਾਣਾ ਹੁੰਦਾ ਵਾ।
ਚੱਲੇ ਚੂੜੀਆਂ ਨਹੀਂ ਰੀਤ, ਖੱਬੇ ਹੱਥ ਤੇ ਵਾਚ ਲਾਈ ਦੀ ਐ। ਜੇ ਟਾਈਮ ਨਹੀਂ ਦੇਖਣਾ ਆਉਂਦਾ ਕਮ ਸੇ ਕਮ ਉਹ ਤਾਂ ਵਾਚ ਤਾਂ ਸਹੀ ਢੰਗ ਨਾਲ ਲਾ ਲੈ। ਇਹਨੂੰ ਟਾਈਮ ਨਹੀਂ ਦੇਖਣਾ ਆਉਂਦਾ ਗਾਇਸ। ਅੱਛਾ, ਕੋਈ ਪੁੱਛਿਓ ਨਾ ਇਹਨੂੰ, ਟਾਈਮ ਨਾ ਪੁੱਛਿਓ।
ਮਜ਼ਾਕ ਵੀ ਨਾ ਡਾਇਓ, ਕਿਸੇ ਨੇ ਹੱਸਣਾ ਨਹੀਂ,
ਹੱਸਣਾ ਨਹੀਂ, ਜਮਾ ਨਹੀਂ ਹੱਸਣਾ ਗਾਇਸ। ਇਹਨੂੰ ਟਾਈਮ ਨਹੀਂ ਦੇਖਣਾ ਆਉਂਦਾ, ਘੜੀ ਲਾ ਲਈ ਆਪਾਂ।
ਕਿਸੇ ਨੇ ਹੱਸਣਾ ਨਹੀਂ, ਕਿਸੇ ਨੇ ਹੱਸਣਾ ਨਹੀਂ। ਇਹ ਖੱਤ ਚ ਪਾ ਲਿਆ ਸਾਰਾ ਕੁਛ।
ਲੈ ਫੜਾ, ਉੱਧਰ ਪਾ ਲਾ, ਆ ਕੜਾ ਵੀ ਉੱਧਰ ਪਾ।
ਨਹੀਂ ਕੜਾ ਮੈਂ ਅੰਮੀ ਯਾਰ, ਇੱਧਰ ਹੱਥ 'ਚ ਮੈਨੂੰ ਸੋਹਣਾ ਨਹੀਂ ਲੱਗਦਾਗਾ।
ਕੋਈ ਨਾ, ਸੋਹਣਾ ਲੱਗਣ ਲਈ ਥੋੜੀ ਪਾਉਣਾ ਤੂੰ।
ਉਹ ਮੈਨੂੰ ਅਜੀਬ ਜਿਹਾ ਲੱਗਦਾ, ਮੈਂ ਹੱਥ 'ਚ ਕਦੇ ਕੁਛ ਨਹੀਂ ਪਾਇਆ ਤੇ
ਲੈ ਉਧਰ ਦੇਖੀ ਸ਼ੀਸ਼ੇ 'ਚ,
ਮੈਂ ਇੱਧਰ ਹੱਥ 'ਚ ਕਦੇ ਕੁਛ ਨਹੀਂ ਪਾਇਆਗਾ।
ਸੋਹਣਾ ਲੱਗਦਾ ਤੂੰ।
ਦੇਖ ਲਓ ਗਾਇਸ, ਮੰਮਾ ਦੀ ਲੁੱਕ ਦੇਖ ਲਓ ਇੱਕ ਮਿੰਟ।
ਸੋ ਗਾਇਸ, ਮੈਂ ਰੈਡੀ ਆ, ਹਨੇਰੇ 'ਚ ਖੜੀ ਆ, ਲਾਈਟਾਂ ਬੰਦ ਕਰਤੀਆਂ।
ਆ ਜਾਓ ਗਾਇਸ। ਨਹੀਂ, ਨੇਰੇ ਚ ਨਹੀਂ ਗਏ। ਨਹੀਂ ਗਾਇਸ, ਨੇਰੇ ਚ ਨਹੀਂ ਗਏ ਤੁਸੀਂ, ਆ ਜਾਓ।
ਮੈਂ ਗੁੱਤ ਕਰ ਰਹੀ, ਦੇਖ
ਯੈਸ,
ਸੋਹਣਾ ਲੱਗਦਾ, ਕਿਉਂਕਿ ਖੁੱਲੇ ਵਾਲ 'ਚ ਗਰਮੀ ਆਉਂਦੀ ਹੈ।
ਆ ਦੇਖ ਲਓ ਫੁੱਲ।
ਪਰਸ ਇੱਥੇ ਛੱਡ ਕੇ ਜਾਣਾ, ਅਗਲਿਆਂ ਨੂੰ ਸ਼ਗਨ ਨਹੀਂ ਦੇਣਾ।
ਆ ਜਾਓ। ਅੱਛਾ, ਹਮ ਤੇ ਚਲੋ ਗਾਇਸ, ਚਲੋ ਗਾਇਸ, ਚਲੋ ਗਾਇਸ।
ਹਾਏ, ਕਿੰਨਾ ਪਾਣੀ ਆ। ਚਲੋ ਗਾਇਸ, ਚੱਲੀਏ। ਹਾਂ, ਚਲੋ ਆਜੋ ਗਾਇਸ। ਹਾਏ ਗਾਇਸ, ਕਿੰਨੀ ਗਰਮੀ ਹੈ ਗੱਡੀ 'ਚ, ਚੱਲੀਏ।
ਹੂੰ, ਚਲੋ ਗੱਡੀ 'ਚ, ਨਾਲੇ ਬੰਦੇ ਮੰਨ ਜਾਣਗੇ।
ਆਹਾ ਲੌਕ।
ਤੇ ਚਲੋ ਗਾਇਸ, ਹੁਣ ਆਪਾਂ ਚੱਲਦੇ ਆਂ ਤੇ ਫਿਰ ਤੁਹਾਨੂੰ ਜਾ ਕੇ ਮਿਲ।
ਆਹ ਲੌਕ ਤਾਂ ਲਾ ਕੇ ਤਾਂ ਤੁਸੀਂ ਵੀ ਬਲੌਗ
ਤੁਸੀਂ ਅੱਗੇ ਨੂੰ ਕਰੋ ਚੁੰਨੀ ਮਾੜੀ ਜੀ, ਹੋਰ ਅੱਗੇ ਨੂੰ, ਹੋਰ ਅੱਗੇ ਨੂੰ, ਸਿਰ ਤੋਂ, ਸਿਰ ਤੋਂ ਅੱਗੇ ਨੂੰ।
ਆਈ ਤੁਹਾਡੀ ਕੱਢ ਘੁੰਡ ਕੱਢ ਕੇ ਮਰਨਾ।
ਹਾਂ ਬਸ ਐ ਠੀਕ ਆ। ਤੂੰ ਵੀ ਕਰ ਲੈ, ਤੇਰਾ ਤੂੰ ਮੈਲਟ ਹੋ ਜਾਣਾ, ਤੇਰਾ ਤੂੰ ਆਪ ਕੀਤਾ ਮੇਕਅਪ।
ਆ ਦੇ ਲੋ ਜੀ, ਤਿਆਰ ਤੁਰ ਹੋ ਕੇ ਗਾਇਸ ਅਸੀਂ ਚੱਲੇ ਐਕਟਿਵਾ ਤੇ ਚੱਲੇ।
ਐਕਟਿਵਾ ਤੇ ਚੱਲੇ ਜਲੂਸ ਖਾਨਾ, ਤੇ ਗੱਡੀ 'ਚ ਜਾਓ ਦੱਸ
ਉਹ ਯਾਰ ਉੱਥੇ ਗੱਡੀ ਲੱਗਣ ਦੀ ਜਗ੍ਹਾ ਨਹੀਂ ਗੀ, ਫਿਰ ਐਵੇਂ ਕੀ ਗੱਡੀ ਘੁਮਾਈ ਚੱਲਾਂਗੇ ਸ਼ਹਿਰ 'ਚ।
ਸ਼ਹਿਰ 'ਚ,
ਆਹ ਤਾਂ ਜਾਣਾ ਮੈਂ ਦਸ ਮਿੰਟ ਨਹੀਂ ਲੱਗਣੇ ਸਾਨੂੰ।
ਤੇ ਤੁਰ ਕੇ ਚੱਲ ਜਾ।
ਆਹੋ, ਆਹ ਹੀਲਾਂ ਪਾਈਆਂ ਨੇ ਤੇ ਤੁਰ ਕੇ ਚੱਲ ਜਾਣਾ ਸੀ, ਇੰਨਾ ਟਾਈਮ ਕਿੱਥੇ ਲਾਉਣਾ ਸੀ।
ਕਿੱਡੀਆਂ ਕਿੱਡੀਆਂ ਹਿੱਲਾਂ ਪਾਈਆਂ ਇਹਨਾਂ ਨੇ।
ਚਲੋ ਠੀਕ ਹੈ ਗਾਇਸ, ਓਕੇ ਬਾਏ, ਮਿਲਦੇ ਆ ਉੱਥੇ, ਆ ਜਾਓ ਠੀਕ ਹੈ। ਉੱਥੇ ਆ ਜਾਓ।
ਚੰਗਾ ਅਸੀਂ ਆਏ- ਦੱਸ ਦੋ ਪੈਲਸ ਆਉਨੇ ਆ ਮਗਰ, ਪੈਲਸ ਦੱਸੋ ਮਗਰ ਆਉਨੇ ਅਸੀਂ।
ਆ ਜਾਓ ਆ ਜਾਓ, ਅੱਜ ਤੁਹਾਨੂੰ ਲੈ ਕੇ ਚੱਲਦੇ ਆ। ਫੋਨ ਤਾਂ ਲੈ ਲਓ।
ਦੋਸਤੋ, ਅਸੀਂ ਪਹੁੰਚ ਗਏ ਇੱਥੇ। ਆ ਸਾਡਾ ਨਵਾਂ ਦੋਸਤ ਤੇ ਆ ਮੰਮੀ।
ਨਹੀਂ, ਤੂੰ ਗੁਰਦੁਆਰੇ ਉੱਥੇ ਕੀ ਕਰਦਾ ਪਹਿਲਾਂ ਤਾਂ? ਤੇਰੀ ਮਿਲਣੀ ਹੁੰਦੀ ਆ।
ਉਹ ਜੁੱਤੀਆਂ ਜੁੱਤੀਆਂ ਚੱਕਦੇ ਸੀ। ਹਾਂ ਅੰਮਾ, ਅੰਦਰ ਵੀ ਜਾ ਕੇ ਬੈਠੋ, ਮੈਂ ਆ ਗਿਆ ਸੀ ਆਨੇ, ਠੀਕ ਆ?
ਹਾਏ, ਮੇਰੇ ਗੋਡੇ ਤੇ ਵੱਜਿਆ। ਕੋਈ ਜਾਣਦਾ ਨਹੀਂ ਇੱਥੇ ਤੈਨੂੰ।
ਮੈਨੂੰ ਵੀ ਨਹੀਂ ਜਾਂਦਾ, ਮੁੰਡੇ ਵਾਲੇ ਅਸੀਂ ਕੁੜੀ ਵਾਲੇ ਆ।
ਚਲ ਆ ਯਾਰ ਰੀਤ, ਸਾਨੂੰ ਅੰਦਰ ਛੱਡ ਕੇ ਆ। ਆ ਫੜ ਆਪਦਾ ਫੋਨ।
ਰੁਕ, ਅੰਦਰ ਛੋਟੇ ਤਾਂ ਸਾਰੇ ਇਕੱਠੇ ਹੋ ਗਏ, ਦੇਖ ਲਓ। ਹਾਂ
Hello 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 hello.
ਨਾ ਮੈਨੂੰ I hope ਤੁਸੀਂ ਸਹੀ ਹੋਵੋਗੇ, ਠੀਕ ਠਾਕ।
ਹਾਂ, ਕਿੱਦਾਂ? ਆਇਓ ਤੁਸੀਂ ਸਹੀ ਹੋ।
ਗਾਇਸ ਆ ਦੇਖੋ ਗਾਇਸ, ਮੋਟੂ ਵੀ ਹੈ।
ਇਹ ਤੇ ਇਹੀ ਡਿੱਗਿਆ ਸੀਗਾ।
Hello.
ਹਾਂ, ਮੈਂ ਹੀ ਡਿੱਗਿਆ ਸੀ ਭਾਈ। ਇਹ ਬੜਾ ਗਿਰਿਆ, ਬੜਾ ਗਿਰਿਆ, ਇਹ ਬੜਾ ਗਿਰਿਆ ਹੋਇਆ ਬੰਦਾ।
ਇਹ ਮੈਨੂੰ ਓਏ ਮੈਨੂੰ ਐ ਲੱਗਦਾ ਜਿਹੜੀ ਤੁਸੀਂ ਉਹ ਪਰਫਾਰਮੈਂਸ ਨਹੀਂ ਕੀਤੀ ਸੀਗੀ ਬਲੈਕ ਕੱਪੜਿਆਂ 'ਚ, ਉਹ ਬਣੇ ਹੋਏ ਆ ਇਹ ਸਾਰੇ।
ਨਾ ਨਾ
ਨਾ ਅੱਡ ਸਭ ਤੋਂ ਵੱਡ
ਆ ਸਾਰੇ ਅੱਡਾ ਆ ਸਾਰੇ।
ਅਸੀਂ ਪਤਾ ਕਿਉਂ ਨਹੀਂ ਬਣਾਏ? ਇਹ ਕਹਿਣਗੇ ਬੈਂਡ ਵਾਜੇ ਵਾਲੇ ਆ ਗਏ।
ਆਹੋ, ਲੱਗਦਾ ਹੀ ਆ।
ਨਹੀਂ, ਬੇਟਰ ਬੇਟਰ ਬੇਟਰ
ਆ ਤਿੰਨੇ ਤਾਂ ਲੱਗਦੇ ਆ। ਉੱਪਰੋਂ ਦੇਖੋ ਬਸ,
ਉਹਦੀ ਪੈਂਟ ਲਾ।
ਆਹਾ, ਤੁਹਾਨੂੰ ਤੁਹਾਨੂੰ
ਉੱਤੋਂ ਉੱਤੋਂ ਲੱਗਦੇ ਉੱਤੋਂ।
ਕੋਈ ਨਹੀਂ।
ਆ ਦੇਖ,
ਕੀ ਦਿਖਾਉਂਦਾ ਮੁੰਡਾ, ਮੈਂ ਜਿੰਮ ਜਾਂਦਾ, ਮੈਂ ਕਹਿੰਦਾ ਟਾਈਟ ਹੋ ਗਈ ਸ਼ਰਟ।
ਚਾਰ ਵਾਰੀ ਸ਼ਰਟ ਟਾਈਟ ਕਰਾ ਲਈ।
ਚਾਰ ਵਾਰ ਸ਼ਰਟ ਟਾਇਟ
ਪਰੇ ਹੋ।
ਪੈਰ ਠੀਕ ਹੈ ਤੇਰਾ?
ਦੋਸਤੋ, ਕੱਲ ਮਿਲਦੇ ਆ। ਅੰਮੀ
ਆ ਦੇਖ, ਆ ਇਹਨੂੰ ਹਾਰ ਪੈ ਗਏ ਗਾਇਸ, ਇਹਨੂੰ ਹਾਰ ਪੈ ਗਿਆ। ਹੈਲੋ, ਨਹੀਂ ਤੂੰ ਹਾਰ ਪਾਈ ਫਿਰਦਾ।
ਆਇਆ ਤਾਂ ਭੈਣ ਦੀ ਵਿਆਹ 'ਚ ਸੀ, ਉਹਨਾਂ ਨੇ ਮੈਨੂੰ ਪਸੰਦ ਕਰ ਲਿਆ।
ਅੱਛਾ ਬਰਾਤ
ਮਾਸਟਰ ਸਲੀਮ ਰਿਬਨ ਕਿੱਥੇ ਆ?
ਮਾਸਟਰ ਸਲੀਮ,
ਮਾਸਟਰ ਸਲੀਮ ਨੇ ਰਿਬਨ ਘੁਮਾਤਾ।
ਮਾਸਟਰ ਸਲੀਮ,
ਮੈਂ ਆਇਆ ਦੋ ਮਿੰਟ, ਗੱਲਬਾਤ ਐਂਡ ਹੈ ਨਾ ਥੋੜੀ ਜਿਹੀ ਸੈੱਟ ਕਰਕੇ ਆਇਆ।
ਨਵਾਂ ਨਾਮ ਪਤਾ ਲੱਗ ਗਿਆ, ਮਾਸਟਰ ਸਲੀਮ। ਮਾਸਟਰ ਸਲੀਮ।
ਗਾਇਸ ਦੇਖੋ ਇੱਧਰ ਪੈਲਸ ਚ ਕੱਟ ਤਾਂ ਬਹੁਤ ਆ, ਪਰ ਗਰਮੀ ਬਹੁਤ ਜ਼ਿਆਦੇ ਆ। ਆ ਰੀਬਨ ਕਟਾਈ ਹੋ ਰਹੀ ਆ ਉੱਥੇ ਲੱਗਦਾ। ਇਹ ਰੀਬਨ ਕੱਟ ਹੋ ਰਿਹਾ ਨਾ ਕਿ ਕੱਟ ਕੱਟਿਆ ਗਿਆ ਰੀਬਨ?
ਪਟਾਣਾ ਹਜੇ ਪਹਿਲਾਂ ਮਹਿੰਦੀ
ਗਰਮੀ ਹੀ ਬਹੁਤ ਆ, ਹਾਏ ਰੱਬਾ, ਕਿਵੇਂ ਲਹਿੰਗੇ ਪਾਈ ਫਿਰਦੇ ਆ ਸਾਰੇ।
ਸਾਨੂੰ ਸੂਟਾਂ 'ਚ ਗਰਮੀ ਲੱਗੀ ਜਾਂਦੀ।
ਸੂਟਾਂ 'ਚ ਗਰਮੀ ਆਉਂਦੀ, ਸਹੀ ਗੱਲ ਆ।
ਸਹੀ ਗੱਲ ਆ, ਉਸ ਤਾਂ ਨਾਈਟ ਸੂਟਾਂ ਜਾਣਾ ਸੀਗਾ।
ਉੱਥੇ ਕਿ ਕੁਛ ਹੈਗਾ, ਉੱਥੇ ਕਿ ਪੱਖੇ ਦੇ ਅੱਗੇ ਹਵਾ ਹੁੰਦੀ ਆ, ਉਹਦੇ ਉਹਦੇ ਜਾ ਕੇ ਤਾਂ ਹੀ ਖੜਦੇ ਆ। ਆ ਸਾਡਾ ਕਾਫਲਾ ਫਿਰਦਾ ਵਾ। ਆ ਇੱਧਰ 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 ਦਿਖਾਈ ਦਿਖਾਈ ਇੱਧਰ।
ਉਹ ਨਿੰਬੂ ਚੋੜਨ ਲੱਗੀਆਂ ਹੋਈਆਂ ਨੇ।
ਉਹ ਗੁਲਾਬ ਜਾਮਣਾ ਤੇ ਨਿੰਬੂ ਨਿਚੋੜੀ ਜਾਂਦੇ ਜੀਜੇ ਵਾਸਤੇ ਨਾ।
ਆਹੋ ਆਹੋ, ਇਹ ਤਾਂ ਯਾਰ ਨਾ ਨਿੰਬੂ ਚੜ ਜਾਂਦੀਆਂ ਨੇ।
ਜੀਜੇ ਨੂੰ ਨਿੰਬੂ ਨਿਚੋੜ ਕੇ ਗੁਲਾਬ ਜਾਮਣਾ ਖਵਾਉਣਗੇ। ਆ ਆ ਦੇ ਆ ਕੇ ਮੈਂ ਖੜੇ ਕਰਦੇ ਆ। ਫੜੀ ਇੱਧਰ ਬਣਾਈ ਇਹਨਾਂ ਦੀ।
ਵਲੌਗ ਬਣਾਓ ਸਾਰਾ ਇੱਧਰ।
ਤੋ ਗਾਇਸ, ਅਸੀਂ ਵਿਆਹ 'ਚ ਆ ਚੁੱਕੇ ਹਾਂ। ਤੁਸੀਂ ਜਿਵੇਂ ਕਿ ਦੇਖ ਸਕਦੇ ਹੋ, ਮੈਂ ਵੀ ਇੱਥੇ ਆ, ਸਾਰੇ ਗਾਇ ਇਹ ਵੀ ਇੱਥੇ ਆ, ਇਹ ਵੀ ਇੱਥੇ ਆ, ਇਹ ਵੀ ਇੱਥੇ ਆ। ਸੋਹਣਾ ਮੁੰਡਾ। ਤੇ ਆ ਸਾਡੀ ਬਰਾਤ ਆ, ਬੋਲੀ ਪੈਣ ਲੱਗੀ ਹੈ। ਓਏ ਰਿਬਨ ਦੇਖ, ਪੈਸੇ ਘੱਟ ਦਿੱਤੇ ਆ ਯਾਰ। ਓਏ ਪਰੇ ਪਰੇ ਆ ਰਿਬਨ ਆ ਸਾਡੇ। ਓਏ ਪਤਾ ਨਹੀਂ ਲੱਗਣਾ ਰਸਗੁੱਲਾ ਕਿਹੜਾ। ਦੋਸਤੋ,
ਮੰਨੇ ਭੇਜੋ।
ਵਾਰਦਾਤ ਪੈਣ ਲੱਗੀ ਆ। ਉਹਦੇ ਕਹਿੰਦਾ ਪਤਾ ਨਹੀਂ ਪਤਾ ਲੱਗਣ ਲੱਗ ਗਿਆ। ਦੋਸਤੋ, ਹੀ ਰਿਬਨ ਕਟਾ ਕੇ ਫੇਰ ਮਿਲਦੇ ਹਾਂ, ਠੀਕ ਹੈ ਜੀ।
ਆਂਟੀ ਰੋਟੀ ਦਾ ਖਾ ਲੈਣ ਤੋਂ ਵੀਡੀਓ ਬਾਅਦ ਚ ਬਣਾ ਲਿਓ।
ਆ ਮੋਟਾ ਦੇਖੋ, ਆ ਨਹੀਂ ਖਾਣੋਂ ਹਟਦਾ। ਆਹ ਦੇਖੋ, ਇਹ ਨਾ ਅੰਦਰੋਂ ਇੰਨੀਆਂ ਦੋ ਪਲੇਟਾਂ ਖਾ ਗਿਆ ਡੜੀਆਂ।
ਸਾਰੀ ਪਲੇਟਾਂ ਹੀ ਆਂਟੀ ਇੱਕ ਪਲੇਟ ਸੀਗੀ, ਉਹ ਵੀ ਅਨੁਰਾਗ ਖਾ ਰਿਹਾ ਸੀ, ਮੈਂ ਤਾਂ ਬਾਈ ਚੱਕ ਲਈ ਸੀ ਉਹਦੀ।
ਝੂਠ ਕਾਹਤੋਂ ਬੋਲਦਾ? ਆਦੇ ਛੇ ਥਾਲੀਆਂ ਇੱਥੇ ਖਾ ਗਿਆ ਇਹ।
ਅਨੁਰਾਗ ਦਿਖਾ ਰਿਹਾ ਮੂੰਹ।
ਹੈਂ, ਆਈ ਤੇ ਆਇਆ
ਮੈਂ ਝੂਠ ਬੋਲਦਾ ਮੈਂ
ਗਲਾਸ ਦਿਖਾਓ, ਗਲਾਸ ਗਲਾਸ ਦਿਖਾਓ।
ਅੱਜ, ਆਈ ਤੇ ਆਇਆ। ਆਹ ਦੇਖ ਇੱਧਰ, ਜਿੰਨੇ ਮੂੰਹ ਚ ਪੈਂਦੇ ਉਹਨੇ ਚਮਚੇ ਚ ਪਾ ਲੈ।
ਚਾਰ ਪੰਜ ਰੋਟੀਆਂ ਖਾ ਗਿਆ ਅੰਦਰ ਬੈਠਾ ਮੇਰੇ ਨਾਲ।
ਮੋਟਾ ਨਾ, ਮੈਂ ਤਾਂ ਆਪ ਇੱਕ ਨਹੀਂ ਖਾ ਗਿਆ ਮੋਟਾ।
ਭਾਜੀ ਧੱਕਾ ਝੂਠ ਬੋਲਦਾ ਜੀ ਇਹ। ਇਹਨੇ ਦੋ ਮਹੀਨੇ ਦਾ ਸਟੋਰ ਕਰਨਾ ਅੰਦਰ ਹੀ
ਝੂਠ।
ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਨਾ ਖਾਈਏ?
ਅੰਦਰ।
ਦੋ ਮਹੀਨੇ ਦਾ ਰਾਸ਼ਨ ਇਹਦੇ ਅੰਦਰ,
ਵਿਆਹ ਤੇ ਬੰਦਾ ਆਉਂਦਾ ਕਦ ਲਈ ਪਲੇ ਦੱਸੋ ਮੈਨੂੰ, ਖਾਣ ਹੀ ਆਉਂਦਾ।
ਫਿਰ ਇੰਨਾ ਥੋੜੀ ਖਾਣਾ ਵੀ ਪੰਦਰਾਂ ਸੋਲਾਂ ਜਣਿਆਂ ਦਾ ਇਕੱਲਾ ਹੀ ਖਾ ਜੇ।
ਆ ਢਿੱਡ ਚ ਇਹਨੇ ਉਹ ਬਣਾਇਆ, ਕੀ ਕਹਿੰਦੇ ਨੇ ਉਹਨੂੰ, ਸਟੋਰ ਕਰਦਾ ਰੋਟੀ ਆਏ ਜੇ।
ਗੋਲਾ ਹੈ ਓਏ।
ਸਾਰਾ ਅਠਾਰਾਂ ਦਿਨ ਦਾ ਕੰਮ ਖੱਤ- ਇਕੱਠੇ ਨਿਬੇੜਤਾ। ਤੇਰਾ ਤਾਂ ਇੱਕ ਦਿਨ ਵੀ ਨਹੀਂ ਚੱਲਦਾ।
ਮੈਂ ਤੁਹਾਡਾ ਸਾਰਿਆਂ ਦਾ ਵਲੌਗ ਬਣਾਇਆ, ਕਿਸੇ ਨੇ ਮੇਰਾ ਵਲੌਗ ਨਹੀਂ ਬਣਾਇਆ। ਆਹ ਬੰਦਾ ਨਵਾਂ ਆ ਕੌਣ ਆ?
ਇਹ ਹੈਗਾ ਅਸਤਰ।
ਇਹ ਇਹਨੇ ਪਤਾ ਨੱਚਦੇ ਨੇ, ਇਹਦੇ ਮੱਥੇ 'ਚ ਲੱਤ ਮਾਰੀ। ਇਹ
ਆ ਬੋਲਿਆ ਤੁਹਾਡੇ ਮੈਂ ਇਹਦਾ ਮੂੰਹ ਵੱਲ ਦਿਖਾਓ ਕੈਮਰਾ। ਆ ਬੋਲਿਆ ਝੂਠ ਮੰਨ ਲਓ।
ਸਾਰੇ ਭਰਾ ਨੇ, ਕੋਈ ਦੁਸ਼ਮਣ ਹੈਗਾ ਮੋਟੇ ਨੂੰ ਛੱਡ ਕੇ?
ਆਂਟੀ ਤੁਸੀਂ ਮੇਰੀ ਲਾਈ ਜਾਂਦੇ ਮਿੰਟ ਬਾਅਦ।
ਤੂੰ ਵੱਧ ਖਾਦਾ ਆ, ਤੂੰ ਇਹਨਾਂ ਦੀ ਲਾਉਣਾ ਅੱਜ। ਕੱਪੜੇ ਤਾਂ ਦੇ ਤੂੰ ਕਿੰਨੇ ਟਾਈਟ, ਇਹਦੀ ਸ਼ਰਟ ਪਾਟ ਜਾਣੀ, ਇਹਨੇ ਇੱਕ ਪਲੇਟ ਹੋਰ ਖਾ ਲਈ ਤਾਂ।
ਓਏ ਫੋ
ਇੱਕ ਬੰਦਾ ਹੋਰ ਆਇਆ,
ਆ ਫੋਨ ਕਿਹਦਾ?
ਇਹਨਾਂ ਨੂੰ ਤਾਂ ਲੱਗਣਾ ਨਹੀਂ, ਨਾ ਇਹਨੂੰ ਲੱਗਦਾ, ਨਾ ਇਹਨੂੰ ਲੱਗਦਾ, ਨਾ ਇਹਨੂੰ ਲੱਗਦਾ।
ਆਂਟੀ ਤੁਹਾਡੇ ਫੋਨ ਮਜ਼ਾਕ ਕਰ ਰਹੇ ਹੋ। ਆਂਟੀ ਆ ਫੋਨ ਕਿਹਦਾ ਜੀ?
ਇਹ ਚੀਮੇ ਦਾ,
ਚੀਮਾ ਕਿੱਥੇ ਆ?
ਫੋਨ ਨਾ ਮਜ਼ਾਕ ਨਹੀਂ ਵੀਰੇ।
ਸਾਰੇ ਚੀਮੇ ਹੀ ਆ ਇੱਥੇ। ਆ ਗਿਆ ਚੀਮਾ, ਹਾਜ਼ਰ ਹੈ।
ਯਾਰ ਬਰਫੀ ਕੱਢ ਦੋ।
ਆ ਮੋਟੇ ਨੂੰ ਪੁੱਛ ਲਓ, ਛੇ ਸੱਤ ਰੋਟੀਆਂ ਅੰਦਰ ਖਾਏ ਤੇ ਫੇਰ ਲੱਗਿਆ ਪਿਆ। ਆ ਇੱਧਰ ਕੀ ਹੋ ਗਿਆ? ਉਹ ਚਾਬੀ ਲੱਭੀ ਕਿ ਨਹੀਂ? ਚਾਬੀ ਲੱਭ ਗਈ?
ਪਹਿਲਾਂ ਹੀ ਵਿੰਗਾ ਹੈ, ਹੁਣ
ਓਏ
ਅਰੇ ਮਾਰਦੀ ਆ।
ਤੂੰ ਕੁਛ ਕਹਿਣਾ? ਮੈਂ
ਆ ਚਮਚ ਨਾ ਮਾਰਾ, ਹੱਥਾਂ ਨਾਲ ਕੁਛ ਨਹੀਂ ਸਰਣਾ ਇਹਨੂੰ।
ਰੀਤ ਇਹਦੇ ਨਾਲ ਕੀ ਬਣਨਾ? ਥਾਲੀ ਚੱਕ ਕੇ ਤੇ ਮੂੰਹ ਤੇ ਮਾਰ।
ਸਿੱਧਾ ਕਹਿ ਦੋ ਖਵਾ ਦਾ ਇਹਨੂੰ ਲੇਖਾ।
ਉਹਨੇ ਖਾ ਲਿਆ ਵਾ।
ਮੈਂ ਇੱਕ ਰੋਟੀ ਨਹੀਂ ਖਾ ਪਾਇਆ ਮੇਰੇ ਲਈ।
ਓਏ ਆ ਕੀ ਖੋਲਣੀ ਬਣੀ ਹੋਈ ਆ ਇੱਧਰ? ਤੁਹਾਡੇ ਹੱਥ ਤੇ ਬਣਾਈ ਆ, ਉੱਧਰ ਪਰਲੇ ਪਾਸੇ ਡੋਲੋ।
ਪਹਿਲਾਂ ਪਤਾ, ਪਹਿਲਾਂ ਨਾ ਇੱਥੇ ਸਟੋਲ ਲੱਗਦੇ ਸੀ ਖਾਣ ਪੀਣ ਦੇ, ਅੱਜ ਅੰਦਰ ਲੱਗ ਗਏ।
ਉਹ ਗਰਮੀ ਬਹੁਤ ਆ ਤਾਂ ਅੰਦਰ ਲੱਗੇ ਆ।
ਰਹਿਮ ਗੁਰੂ ਰਹਿਮ।
ਲੈ ਲੈ ਗੁਰੂ ਜੀ, ਆਪ ਵੀਡੀਓ ਫੜ ਦੋ, ਹੱਥ ਤੱਕ।
ਆ ਦੇਖ ਲਓ ਯਾਰ ਗਾਇਸ, ਆਂਟੀ ਨੂੰ ਵੀ ਦੇਖ ਲਓ।
ਆਹ ਬੰਦੇ ਨੂੰ ਜਮਾ ਵੀ ਅਕਲ ਨਹੀਂ ਹੈਗੀ ਵੀ ਮੈਂ ਵੀ ਵਲੌਗ ਬਣਾਉਣਾ ਵਾ।
ਜੇ ਹੁੰਦੀ ਤਾਂ ਘਾਟੇ ਕਾਹਦੇ?
ਇਹਨੇ ਇਹਨੇ ਸਾਰੀ ਦਿਹਾੜੀ ਇੱਕ ਪਰਸੈਂਟ ਵੀ ਵਲੌਗ ਨਹੀਂ ਬਣਾਇਆ।
ਦੱਸੀ ਤਾਂ ਜਾਂਦੇ, ਜੇ ਅਕਲ ਹੁੰਦੀ ਤਾਂ ਘਾਟੇ ਕਾਹਦੇ?
ਕਹਿੰਦੀ ਦੇਖੋ ਕੌਣ ਪਈ ਆ, ਜਿਹਦੀ ਆਪਦੀ ਅਕਲ ਗਿੱਟਿਆਂ 'ਚ ਆ। ਤਾਂ ਹੀ ਤਾਂ ਭੱਜ ਰਿਹਾ, ਪੰਗੇ ਲੈ ਰਿਹਾ। ਚੱਲ ਚੱਲ ਉੱਧਰ ਚੱਲ। ਓਏ, ਤੈਨੂੰ ਕਿੰਨੀ ਵਾਰ ਕਿ ਨਾ ਲੈ ਪੰਗੇ।
ਇਹਨੂੰ ਕਹਿ ਓਏ ਹਰਮਨ,
ਦਿਖਾ ਕਿੱਥੇ ਇਹਨੂੰ ਲੈ ਕੇ ਜਾ ਯਾਰ, ਇਹਨੂੰ ਲੈ ਕੇ ਜਾ। ਓਏ
ਮੈਂ ਜਵਾਬ ਸਾਹਮਣੇ ਕੁਛ ਕਹਿੰਦਾ ਨਹੀਂ ਹੈਗਾ। ਵੀਰ ਜੀ ਧੱਕਾ ਨਹੀਂ
ਸੁੱਟਣ ਨੂੰ ਡਸਟਬਿਨ ਆਓ। ਓ ਯਾਰ ਗਾਇਸ, ਇਹ ਤਾਂ ਸਾਰੇ ਪਾਗਲ ਨੇ। ਮੈਂ ਨੱਚ ਕੇ ਆਇਆ ਥੋੜੀ ਦੇਰ ਹੋਰ, ਮੇਰੇ ਤਾਂ ਹਲੇ ਲੱਤਾਂ ਦਰਦ ਹੋ ਰਹੀਆਂ, ਮੈਂ ਗੋ- ਗੋਡੇ ਵੀ ਦਰਦ ਕਰਾ ਗਿਆ।
ਭਾਜੀ ਇੱਧਰ ਮਿਲਣਾ।
ਇਹਨੂੰ ਨਹੀਂ ਮਿਲਾਣਾ, ਇਹ ਵਧੀਆ ਬੰਦਾ ਨਹੀਂਗਾ। ਚੱਲ ਆਪਾਂ।
ਤਾਂ ਦੋਸਤੋ, ਹੁਣ ਘਰੇ ਆਏ ਆ, ਮੰਮੀ ਨੂੰ ਛੱਡ ਕੇ ਚੱਲੇ ਸੀਗੇ, ਹੁਣ ਆਪਾਂ ਡੋਲੀ ਤੋਰਨ ਵਾਲੀ ਆ। ਤੇ ਗਾਇਸ ਗਲੇ ਗਾਇਸ ਗਲਿਆਂ ਤੇ ਦੇਖੋ ਆਵਾਜ਼ਾਂ ਬੈਠ ਚੁੱਕੇ ਨੇ, ਉੱਧਰ ਦੇਖੋ, ਬੋਲ ਕੇ ਦਿਖਾ।
ਇੱਧਰ ਤੇ ਡੋਲੀ ਕਾਹਦੀ ਤੁਰਨ ਵਾਲੀ ਆ? ਹਾਂ, ਇਹਦੇ ਵਾਲ ਤਾਂ ਐਂ ਜਿਵੇਂ ਝਾੜੀਆਂ 'ਚ ਬੰਬ ਸਿੱਟਿਆ ਹੁੰਦਾ।
ਐਸਥੈਟਿਕ ਵੌਇਸ।
ਜਦੋਂ ਕਾਲੂ ਨੱਚਦਾ ਸੀ ਨਾ, ਉਹਦੇ ਵਾਲ ਐ ਹਵਾ ਚੜਦੇ ਸੀਗੇ ਉਹਦੇ।
ਉਧਰ ਨੂੰ ਕਰ, ਉਹ ਝਾੜੀਆਂ 'ਚ ਬੰਬ ਡਿੱਗਿਆ ਤਾਂ ਦਿਖਾ ਦੇ।
ਓਏ, ਫੋਨ ਦੋ ਪਰਸੈਂਟ ਆ, ਚਾਰਜ ਲਾ ਦੇ ਪੰਜ ਮਿੰਟ।
ਪਰ ਗਰਮੀ ਬਹੁਤ ਸੀ ਯਾਰ, ਮੈਂ ਤਾਂ ਹੈ ਮਸਾਂ ਆ ਕੇ ਬੈਠੀ।
ਅਸੀਂ ਤਾਂ ਕੂਲਰ ਦੇ ਸਾਹਮਣੇ ਬੈਠੇ।
ਤਾਂ ਦੋਸਤੋ, ਇੱਕ ਮਿੰਟ, ਤੁਹਾਨੂੰ ਮਿਲਦੇ, ਰੁਕਿਓ। ਤਾਂ ਦੋਸਤੋ, ਫਾਈਨਲੀ ਸਾਡੇ ਦੀਦੀ ਚਲ ਗਏ ਨੇ ਕਰਨ ਦੀ, ਹੁਣ ਡੋਲੀ ਤੋਰ ਕੇ ਆ ਗਏ ਆ। ਗਾਇਸ, ਬੜੇ ਰੋਬੜ ਅੱਜ ਸਾਰੇ ਜਣੇ ਰੋਏ ਗਲੀ ਚ ਉੱਚੀ ਉੱਚੀ। ਅੰਮਾ ਯਾਰ, ਮੈਨੂੰ ਐ ਅੱਜ ਪਤਾ ਕੀ ਹੋਇਆ?
ਰੋਣਾ ਹੀ ਹੁੰਦਾ, ਘਰ ਛੱਡਣਾ ਵੀ ਨਹੀਂ ਸੌਖਾ।
ਉਹ ਯਾਰ, ਮੈਨੂੰ ਇੱਕ ਉੱਥੇ ਗੱਲ ਅੱਜ ਮੈਨੂੰ ਗੱਲ ਬੜੀ ਹਰਟ ਲੱਗੀ, ਚੱਲ ਕਹਿਣਾ ਤਾਂ ਨਹੀਂ ਚਾਹੁੰਦਾ ਹੁਣ।
ਅੱਜ ਮੈਨੂੰ ਚੇ ਅੱਜ ਮੈਂ ਚੇਤੇ ਆ ਗਿਆ ਹੋਣਾ ਇਹਨੂੰ।
ਮੈਂ ਪਤਾ ਕੀ ਯਾਰ, ਦੀਦੀ ਨਾ ਉਹਦਾ ਵੱਡਾ ਵੀਰਾ ਨੀ ਹਰਸ਼, ਤੇ ਪਿੱਛੋਂ ਪਤਾ ਨਹੀਂ ਕਿਹੜੀ ਆਂਟੀ ਬੋਲੀ, ਕਹਿੰਦੀ ਪਾਲਾ ਜੱਫੀ ਹੁਣ ਕਿਹਦੇ ਨਾਲ ਲੜਿਆ ਕਰੇਗੀ। ਭਰਾਵਾ, ਉਹ ਸੁਣ ਕੇ ਹੀ ਭਰਾਵਾ ਮੇਰਾ ਆਪ ਦਾ ਰੋਣਾ ਨਿਕਲ ਗਿਆ।
ਉੱਚੀ ਉੱਚੀ ਰੋਏ ਸਾਰੇ।
ਹੋਰ ਗਲੀ ਚ ਉੱਚੀ ਉੱਚੀ ਸਾਰੇ ਰੋਏ, ਸਾਰੇ ਟੋਟਲੀ।
ਅਸੀਂ ਵੀ ਰੋ ਕੇ ਇੱਥੇ ਤੱਕ ਆਏ ਆ।
ਹਾਈ, ਮੇਰੀ ਮੰਮੀ ਨੇ ਵੀ ਵਿਦਾ ਕਰਤਾ ਸੀ ਨਾ ਕਿਸੇ ਨੇ। ਹਾਈ, ਮੈਨੂੰ ਟਾਈਮ ਹੁੰਦਾ, ਅੱਜ ਤੋਂ ਬਾਅਦ ਮੈਂ ਕਿਸੇ ਕੁੜੀ ਨੂੰ ਨਾ, ਮੈਂ ਤਾਂ ਵਿਆਹ ਨਹੀਂ ਕਰਾਂਦਾ। ਐਵੇਂ ਆ ਕੁ- ਕੁੜੀਆਂ ਨੂੰ ਘਰਦਿਆਂ ਤੋਂ ਦੂਰ ਕਰਦੇ ਰਹਿੰਦੇ ਆ ਵਿਚਾਰੀਆਂ ਨੂੰ।
ਚੱਲ ਬਸ ਹੋ ਗਿਆ ਆਪਾਂ।
ਤੇਰਾ ਭਰਾ ਹੈਗਾ ਤੇਰੇ ਨਾਲ, ਠੀਕ ਆ? ਟੈਨਸ਼ਨ ਲੈਣੀ, ਮੈਂ ਹੈਗਾ ਮਾ ਤੇਰਾ ਭਰਾ ਵਾਂ ਮੈਂ। ਮੈਨੂੰ ਦੱਸ ਦਿਆ ਕਰ ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਹੈ।
ਤੂੰ ਤਾਂ ਮੇਰੀਆਂ
ਰੱਖੜੀ ਬੰਨ ਮੈਂ ਯਾਰ, ਤੂੰ ਜੱਫੀ ਕਿਉਂ ਨਹੀਂ ਬੰਨਦਾ ਪਿਆ ਮੇਰੀ?
ਕਰ ਦੇਂਗਾ ਲੋੜਾ ਪੂਰੇ। ਮਨਿੰਦਰ, ਮੇਰੇ ਸਿਰ ਦਾ ਕਦੇ।
ਇੰਨੀਆਂ ਗੋਲੀਆਂ ਕੱਟੀ ਜਾਂਦਾ ਸਾਲੇ, ਇੱਕ ਚੱਕ ਕੇ ਖਾ। ਮੰਮਾ ਠਾ ਦਾ ਇਹਨੂੰ।
ਹਾਏ ਨਹੀਂ, ਓਏ ਖਾਂਸੀ ਆਉਂਦੀ ਹੈ ਨਾ, ਠਾਈ ਨਾ।
ਗਾਇਸ, ਗੁੜੀ ਸਾਡਾ ਸੁੱਤਾ ਪਿਆ, ਦੇਖੋ। ਗਾਇਸ, ਸਾਡਾ ਪਤਾ ਤੂੰ ਦੇਖਿਆ ਹਾਏ ਮੰਮਾ, ਵੀਡੀਓ ਦੇਖੋ, ਇੱਥੇ ਵੀਡੀਓ ਚ ਮੂੰਹ ਦੇਖੋ ਇਹਦਾ।
ਦੀਦੀ ਨੂੰ ਮਿਲੇ ਸੀਗੇ? ਦੀਦੀ ਨੂੰ ਮਿਲੇ ਸੀਗੇ?
ਹਾਂ, ਹੋਰ ਫਿਰ ਬਾਈ ਸਭ ਤੋਂ ਕਿੱਦਾਂ ਕਿੱਦਾਂ ਲੱਗਿਆ ਵੇ
ਬਹੁਤ।
ਤੁਹਾਨੂੰ? ਕਿੱਦਾਂ ਲੱਗਿਆ?
ਵਧੀਆ ਸੀ,
ਅੱਛਾ ਅੱਛਾ, ਮੈਂ ਦੱਸੋ, ਮੇਰੇ ਦੋਸਤ ਦੇ ਘਰ ਦੇ ਕਿੱਦਾਂ ਲੱਗੇ ਤੁਹਾਨੂੰ?
ਵਧੀਆ ਸੀ।
ਵਧੀਆ ਸੀ?
ਤੂੰ ਪਾਗਲ ਆ ਤੂੰ?
ਕਿਉਂ, ਕੀ ਹੋ ਗਿਆ? ਤੁਸੀਂ ਲੱਗੇ ਕੀ ਹੋਇਆ ਕਰਨ? ਗਾਇਸ, ਦੇਖ ਲਓ, ਘਰੇ ਕੁਛ ਲੱਭਦਾ ਨਹੀਂ, ਮੇਰੀ ਮੰਮੀ ਆ ਖੋਲ ਕੇ ਬੈਠੀ ਆ। ਤਾਂ ਦੋਸਤਾਂ ਨੂੰ ਚੇਂਜ ਕਰਦੇ ਆ, ਚੇਂਜ ਕਰਕੇ ਤੁਹਾਨੂੰ ਮਿਲਦੇ ਆ।